ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਤੁਸੀਂ ਪਿੰਡ ਤੋਂ ਕੀ ਲੈਣਾ ਜੀ?
ਉਹ ਮੈਂ ਤਾਂ ਐ ਪੁੱਛਦਾ ਸੀਗਾ, ਪਤਾ ਨਹੀਂ ਕਿਹੜਾ ਪਿੰਡ ਆ, ਮਾ ਇੰਨਾ ਸੋਹਣੀਆਂ ਜਨਾਨੀਆਂ ਨੇ। ਉਹ ਸ਼ਰਾਬੀ ਦੇ ਪੱਲੇ ਕੁਛ ਨਹੀਂ ਹੈਗਾ। ਮੈਨੂੰ ਵੀ ਦੱਸ ਦਿਓ ਕਿਹੜਾ ਪਿੰਡ ਆ, ਮੈਂ ਵੀ ਕੁਮਾਰਾ ਫਿਰਦਾ ਗਾ, ਮੈਨੂੰ ਵੀ ਮਿਲ ਜੂ ਕੋਈ।
ਤੂੰ ਉੱਥੇ ਬੈਠ, ਮੈਂ ਚਾਹ ਲਿਆਵਾਂ।
ਪਰੀਆਂ ਰਹਿੰਦੀਆਂ ਨੇ ਮੈਨੂੰ ਤਾਂ ਲੱਗਦਾ ਤੁਹਾਡੇ ਪਿੰਡ 'ਚ, ਤੁਸੀਂ ਵੀ ਪਰੀ ਨਾਲੋਂ ਘੱਟ ਨਹੀਂ ਗੇ। ਹੈਂ ਜੀ? ਮੇਰੇ 'ਚ ਤਾਂ ਸੁੱਖ ਨਾਲ ਕਾਸੇ ਦੀ ਕਮੀ ਨਹੀਂ ਗੀ, ਕੱਦ ਵੀ 6 ਫੁੱਟ ਹੈਗਾ, ਫੌਜ 'ਚ ਭਰਤੀ ਹੋਣਾ ਮੈਨੇ, ਸਲੂਟ ਵੱਜਿਆ ਕਰਨਗੇ ਦੂਰੋਂ ਦੂਰੋਂ। ਉਹ ਇਹਦੇ ਨਾਲੋਂ ਤਾਂ ਠੀਕ ਹੈ, ਇਹ ਤਾਂ ਮੇਰੇ ਨਾਲੋਂ ਤਾਂ ਅੱਧੀ ਆ। ਮੇਰਾ ਤਾਂ 6 ਫੁੱਟ ਦਾ, ਇਹ ਤਾਂ ਮਤਲਬ 3.5 ਦੀ ਆ।
ਇਹ ਤਾਂ ਮੇਰੇ ਕਰਮ ਫੁੱਟੇ ਹੋਏ ਸੀਗੇ, ਪਤਾ ਨਹੀਂ ਕੀ ਕਰਮਾਂ 'ਚ ਦੋਸ਼ ਸੀ ਜਿਹੜਾ ਮੇਰੇ ਮੱਥੇ ਆ ਵੱਜਿਆ। ਮੈਂ ਤਾਂ ਇੱਥੇ ਇੱਕ ਮਿੰਟ ਵੀ ਰਹਿ ਕੇ ਖੁਸ਼ ਨਹੀਂ ਹੈਗੀ, ਬਸ ਇੱਕ ਆਪਣੇ ਭਾਈ ਦੀ ਪੱਗ ਨੂੰ ਰਹਿਣਾ ਪੈ ਰਿਹਾ।
ਅੱਛਾ, ਇਹਦਾ ਮਤਲਬ ਧੋਖਾ ਹੋਇਆ। ਉਹ ਚੱਲ ਕੋਈ ਨਾ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਧੋਖੇ ਨਾਲ ਹੀ ਕੰਮ ਚੱਲਦਾ ਗਾ। ਜੇ ਸੱਚ ਬੋਲਦੇ ਹਾਂ ਤਾਂ ਕੋਈ ਕੰਮ ਨਹੀਂ ਬਣਦਾ। ਮੈਂ ਹੈਗਾ, ਮੈਂ ਧੋਖਾ ਹੋਣ ਨਹੀਂ ਦਿੰਦਾ ਹੈਗਾ। ਤੂੰ ਯਕੀਨ ਮੰਨੀ ਮੇਰੀ ਗੱਲ ਦਾ।
ਓਏ।
ਹੋ।
ਕੀ ਹੋ ਰਿਹਾ ਤੈਨੂੰ ਓਏ?
ਕੁਛ ਨਹੀਂ।
ਮੈਂ ਤੇਰੇ ਨਾਲ ਗੱਲਾਂ ਲੈ ਰਿਹਾ ਕਰਨਾ।
ਅੱਛਾ, ਕੀ ਗੱਲਾਂ ਕਰ ਰਿਹਾ?
ਕਿੱਧਰ ਖੋ ਰਿਹਾ ਤੂੰ?
ਉਹ ਮੈਂ ਤਾਂ ਯਾਰ ਮੇਰੀ ਮਾਂ ਢਿੱਲੀ ਹੋ ਰਹੀ ਆ, ਉਹਦੀ ਸੋਚ ਲੱਗ ਰਹੀ ਆ ਯਾਰ।
ਸੋਚ
ਆਈ ਦੇਖ ਰਿਹਾ, ਉਮੀਦ ਹਸਪਤਾਲ ਚ ਲੈ ਕੇ ਜਾਂਦੇ ਆ ਯਾਰ। ਉਹ ਤੇ ਠੀਕ ਆ ਡਾਕਟਰ?
ਚਾਹ।
ਹਾਂ, ਡਾਕਟਰ ਠੀਕ ਨੇ।
ਤੈਨੂੰ ਚਾਹ ਲਿਆ ਕੇ ਦਿੱਤੀ ਗਈ ਭਰਜਾਈ ਨੇ?
ਮੇਰੀ ਯਾਦ ਆਤੀ।
ਪਤਾ ਉਹਨੂੰ ਤੇਰੇ ਲੱਛਣਾਂ ਦਾ।
ਉਹਦਾ ਵੀ ਨਹੀਂ ਬਾਈ।
ਵੈਸੇ ਇੱਕ ਗੱਲ ਤਾਂ ਹੈਗੀ ਆ, ਭਰਜਾਈ ਵੀ ਆ ਦਾਰੂ ਜਿੰਨੀ ਜ਼ਰੂਰ ਕਰਦੀ ਹੋਣੀ, ਬਾਹਲੀ ਸੋਹਣੀ ਹੈਗੀ।
ਓਏ।
ਕਿਹੜਾ ਪਿੰਡ ਆ ਭਰਜਾਈ ਦਾ?
ਸੋਹਣੀ ਨੂੰ ਕੀ ਚੱਟੇਗਾ?
ਹਾਂ।
ਕੰਮ ਦੀ ਤਾਂ ਇਹ ਨਹੀਂ ਕਾਸੇ ਦੀ, ਇਹਦਾ ਘਰਾਟ ਦੀ ਹੈ।
ਅੱਛਾ, ਘਰਾਟ ਵੀ ਇੰਨੀ ਨੇ ਸੋਹਣੀਆਂ ਪਰੀਆਂ ਨੇ ਸਾਲੀਆਂ, ਮੈਂ ਤਾਂ ਦੇਖੀ ਨਹੀਂ ਕਦੇ।
ਮੇਰੀ ਗੱਲ ਸੁਣ।
ਹਾਂ।
ਉਹ ਆਪਣਾ ਬਿੱਲਾ ਨਹੀਂ ਓਏ?
ਮੈਂ ਵੀ ਫਿਰ ਘਰਾਟੇ ਰਿਸ਼ਤਾ ਕਰਾਊਂ ਯਾਰ।
ਉਹ ਕਰਾ ਲਈ ਬਾਪੂ ਆ, ਮੇਰੀ ਗੱਲ ਵੀ ਸੁਣ ਲੈ।
ਮੈਂ ਤਾਂ ਇਹਦੀ ਮੈਂ ਪਰੀਆਂ ਅਸਮਾਨ 'ਚ ਰਹਿੰਦੀਆਂ ਤਾਂ ਘਰਾਟ ਵੀ ਰਹਿੰਦੀਆਂ ਨੇ। ਹਾਂ।
ਅੱਧੀ ਬੀਤੀ ਤਾਂ ਤੂੰ ਲਾ ਦੇਂਗਾ ਮੇਰੀ।
ਭਰਜਾਈ ਤਾਂ ਚਾਹ ਵੀ ਫਿਰ ਵਧੀਆ ਬਣਾਉਂਦੀ ਹੋਊਗੀ। ਵਾਹ ਵਾਹ, ਪਰੀ ਨੇ ਚਾਹ ਬਣਾਈ ਆ।
ਹੋ ਗਈਆਂ ਤੇਰੀਆਂ?
ਹਾਂ, ਸੁਣਾ।
ਉਹ ਆਪਣਾ ਬਿੱਲਾ ਨਹੀਂ ਓਏ, ਉਹ ਪਰਲੇ ਵੀਡੀਓ।
ਅਮਰੀਕ ਦਾ ਮੁੰਡਾ?
ਹਾਂ, ਹਾਂ।
ਹਾਂ।
ਉਹਦੇ ਬਾਊ ਕੀ ਕੰਮ ਕਰਦੇ ਆ ਯਾਰ, ਰੋਜ਼ ਹੀ ਚੜ੍ਹਦੀ ਆ ਬੱਸ, ਉਹ ਐ ਸੁਰਖੀ ਬਿੰਦੀ ਲਾਈ ਹੁੰਦੀ ਆ, ਚੱਕ ਨੇ ਕੱਪੜੇ ਪਾਏ ਹੁੰਦੇ ਨੇ ਉਹਦੇ।
ਅੱਛਾ।
ਹਾਂ।
ਤੈਨੂੰ ਪਤਾ ਹੀ ਨਹੀਂ ਗਿਆ।
ਯਾਰ ਸ਼ੱਕ ਜੀ ਤਾਂ ਮੈਨੂੰ ਇੱਕ ਸ਼ੱਕ ਜੀ ਤਾਂ ਪੈਂਦੀ ਆ, ਦੇਖ।
ਕੀ ਪੈਂਦੀ ਆ?
ਮੈਂ ਆਪਣੇ ਉਹ ਕੁਲਵਿੰਦਰ ਕੇ ਵਿਆਹ ਗਿਆ ਸੀ।
ਹਾਂ।
ਉੱਥੇ ਆਰਕੈਸਟਰਾਂ ਜੀਆਂ ਨਹੀਂ ਨੱਚਦੀਆਂ ਹੁੰਦੀਆਂ?
ਹਾਂ।
ਉਹਦੇ ਵਰਗੀ ਲੱਗੀ ਇਹ ਜਮੀ, ਜਿਵੇਂ ਉਹੀ ਨੱਚਦੀ ਹੋਵੇ। ਪਤਾ ਨਹੀਂ ਭਾਈ ਮੜੰਗਾ ਮੜੂੰਗਾ ਪੈ ਗਿਆ ਤੇ।
ਮੜੰਗਾ ਨਹੀਂ ਪੈ ਗਿਆ।
ਹੈਂ?
ਉਹੀ ਕੰਮ ਕਰਦੀ ਐ ਇਹ ਨੱਚਣ ਦਾ।
ਸੱਚੀ?
ਬਸ ਉੱਥੇ ਜਾ ਕੇ ਥੋੜਾ ਜਿਹਾ ਮੇਕਅਪ ਵੱਧ ਕਰ ਲੈਂਦੀ ਹੈਗੀ।
ਅੱਛਾ।
ਹਾਂ।
ਫਿਰ ਤਾਂ ਬਈ ਪੈਸੇ ਬਹੁਤ ਕਮਾਉਂਦੀ ਹੋਊ।
ਮੈਂ ਕਹਿੰਦਾ ਫੁੱਲ ਪੈਸੇ ਕਮਾਉਂਦੀ ਹੈਗੀ। ਉੱਥੇ ਪਤਾ ਸ਼ੋਅ ਹੁੰਦੇ ਨੇ ਇਹਨਾਂ ਦੇ, ਬਹੁਤ ਲੱਗਦੇ ਨੇ, ਇੰਨੇ ਇੰਨੇ ਪੈਸੇ ਤਾਂ ਵਾਰਦੇ ਨੇ ਉੱਪਰ ਦੀ।
ਓ ਕੰਜਰ ਦਿਆ।
ਹਾਂ।
ਮੇਰੀ ਗੱਲ ਸੁਣ ਓਏ।
ਹਾਂ।
ਇਹਨੂੰ ਤਾਂ ਨਹੀਂ ਕੰਮ ਦਵਾਉਂਦਾ ਤੂੰ, ਮੈਨੂੰ ਹੀ ਦਵਾ ਦੇ, ਉਹ ਮਾਈਕ 'ਚ ਬੋਲ ਪਿਆ ਕਰੂੰ ਮੈਂ ਉੱਥੇ।
ਅੱਛਾ।
ਨਾਲੇ ਵਿਆਹ 'ਚ ਦਾਰੂ ਪੀਆ ਕਰਾਂਗੇ ਫ੍ਰੀ ਦੀ।
ਹਾਂ, ਤੈਨੂੰ ਤਾਂ ਅਗਲਾ ਵੇਟਰ ਨਾ ਰੱਖੇ।
ਵੇਟਰ ਨਾ ਰੱਖੇ।
ਕਰਦਾ ਕੀ ਆ?
ਇਹਦੇ ਸਾਲੇ ਦਾ। ਲਵਾ ਦੇ ਇਹਨੂੰ ਯਾਰ ਕੰਮ ਤੇ, ਔਖਾ ਹੋਇਆ ਪਿਆ ਜਮੀ।
ਇੱਕ ਕੰਮ ਹੈਗਾ, ਜੇ ਮੰਨੇਗਾ। ਗੁੱਸਾ ਤਾਂ ਕਰੀਂ ਨਾ। ਫੇਰ ਤਾਂ ਦੱਸ ਦੇਣਾ।
ਤੂੰ ਕੰਮ ਦੱਸ। ਠੀਕ ਹੈ, ਗੱਲ ਤੇਰੀ ਸਕੀਮ ਵਧੀਆ। ਓਕੇ, ਨਾਲੇ ਆਪਣੀ ਦਾਰੂ ਆ ਜਾ ਕਰੂ, ਪੈਸੇ ਬਚਿਆ ਕਰਨਗੇ, ਨਾਲੇ 4 ਰੁਪਏ ਬਣਾ ਕੇ ਲਿਆ ਕਰੂ। ਉਹ ਕੰਮ ਕਿਹੜਾ ਮਾੜਾ ਬਈ, ਮਿਹਨਤ ਆ ਬਈ।
ਹਾਂ, ਮਿਹਨਤ ਆ ਤਾਂ।
ਲੈ, ਓ ਹੋਰ ਬੇਬੇ?
ਠੀਕ ਆ ਪੁੱਤ, ਮੇਰਾ ਪੁੱਤ ਆ ਗਿਆ, ਨੀ ਮੈਂ ਮਰ ਜਾਂ।
ਹੋਰ ਮਾਂ, ਠੀਕ ਰਹਿਣੀ ਆ?
ਮੈਂ ਤਾਂ ਠੀਕ ਆ, ਤੂੰ ਦੱਸ ਪੁੱਤ।
ਲੈ, ਜਿਹਦੇ ਨਾਲ ਤੇਰੇ ਵਰਗੀ ਮਾਂ ਹੋਵੇ, ਉਹਨੂੰ ਭਲਾ ਕੁਛ ਹੋ ਸਕਦਾ ਹੈ?
ਚਲ ਉਹ ਤਾਂ ਪ੍ਰਮਾਤਮਾ ਜਾਣੇ। ਪੜ੍ਹਾਈ ਦੱਸ ਪਹਿਲਾਂ ਤੇਰੀ ਕਿਵੇਂ ਚੱਲਦੀ ਐ?
ਪੜ੍ਹਾਈ ਤਾਂ ਮਾਂ ਐਨ ਟੋਪੋ ਟੋਪ ਚੱਲਦੀ ਐ ਮੇਰੀ, ਹੈ ਨਾ।
ਅੱਛਾ, ਸ਼ੁਕਰ ਹੈ। ਚੱਲ ਜੀ ਜੂ ਲੱਗਿਆ ਹੋਇਆ ਵਧੀਆ?
ਉਹ ਬੇਬੇ, ਜੀ ਤਾਂ ਤੈਨੂੰ ਪਤਾ ਹੀ ਆ, ਬਸ ਲਾਉਣੇ ਹੀ ਪੈਂਦੇ ਨੇ। ਹੈਂ ਮਾਂ, ਚੱਲ ਬੇਬੇ ਦੇ ਰੋਟੀ ਖਾਣ ਨੂੰ ਜੀ ਕਰ ਰਿਹਾ ਸੀਗਾ, ਮੈਂ ਘਰੇ ਗੇੜਾ ਮਾਰ ਆਉਣੇ।
ਜੀ ਨਹੀਂ ਲੱਗਦਾ। ਨਾਲੇ ਐਂ ਦੱਸ, ਤੇਰਾ ਉੱਥੇ ਜੀ ਵੀ ਲੱਗ ਰਿਹਾ ਹੈ? ਕੋਈ ਟਾਈਮ ਜਾਣਾ ਪਾਸ ਕਰ?
ਉਹ ਬੇਬੇ, ਹੁਣ ਤੈਨੂੰ ਪਤਾ ਹੀ ਆ, ਫਿਰ ਪੜ੍ਹਾਈ ਕਰਨ ਵਾਸਤੇ ਤਾਂ ਸਾਰਾ ਕੁਝ ਹੀ ਕਰਨਾ ਪੈਂਦਾ, ਜੀ ਤਾਂ ਲਾਉਣਾ ਹੀ ਪੈਣਾ ਉੱਥੇ।
ਚੱਲ ਕੋਈ ਨਾ।
ਪਰ ਐਂ ਆ, ਪਿੰਡ ਨਾਲੋਂ ਵਧੀਆ ਮਾਹੌਲ ਉੱਥੇ।
ਚੱਲ ਇਹ ਵੀ ਸੁਣੀ ਨਹੀਂ ਸੁਣਾਉਣੀ ਨਹੀਂ।
ਹੋਰ ਮਾਂ।
ਇੱਥੇ ਚੁਗਲੀਆਂ ਕਰਦੇ ਨੇ।
ਆਥਣ ਤੜਕੇ ਸਾਰੇ ਮੁੰਡੇ ਕੁੜੀਆਂ ਇਕੱਠੇ ਹੁੰਦੇ ਆ, ਵਧੀਆ ਟਾਈਮ ਪਾਸ ਹੋ ਜਾਂਦਾ ਸਾਡਾ।
ਚੱਲ ਠੀਕ ਹੈ ਵੇ, ਮੈਂ ਤਾਂ ਤੈਨੂੰ ਐਂ ਕਹਿੰਦੀ, ਬਾਹਲੀਆਂ ਗੱਲਾਂ 'ਚ ਤਾਂ ਕੀ ਹੈ, ਜੇ ਹੁਣ ਤੇਰੀ ਪੜ੍ਹਾਈ ਵਧੀਆ ਚੱਲ ਪੁੱਤ, ਮੇਰੇ ਕਨੀ ਵੀ ਦੇਖ ਲੈ।
ਲੈ ਮਾਂ, ਤੇਰੇ ਕਨੀ ਦੇਖ ਰਿਹਾ, ਤੈਨੂੰ ਕੀ ਹੋਇਆ?
ਵੇ ਮੈਥੋਂ ਕੰਮ ਨਹੀਂ ਹੁਣ ਬਣਦਾ। ਮੈਂ ਐਂ ਕਹਿੰਦੀ, ਨਾਲੇ ਪੁੱਤ ਹੁਣ ਉਮਰ ਦਿਨੋਂ ਦਿਨ ਲੰਘੀ ਜਾਂਦੀ ਐ, ਜੇ ਤੂੰ ਮੇਰੇ ਕਨੀ ਸੱਜਾ ਖੱਬਾ ਕਰਕੇ ਤੂੰ ਕੋਈ ਲਿਆ, ਤੂੰ ਵੀ ਦੇਖ ਕੇ ਆਪਣੀ ਪਸੰਦ ਦੀ ਕੁੜੀ।
ਉਹ ਮੇਰੀ ਗੱਲ ਸੁਣ ਮਾਂ, ਆ ਬਸ 2 ਸਾਲ ਹੋਰ ਆ, ਪੜ੍ਹਾਈ ਮੇਰੀ ਕੰਪਲੀਟ ਹੋ ਜਾਊਗੀ, ਫੇਰ ਸੋਚਾਂਗੇ ਵਿਆਹ ਬਾਰੇ।
ਇੱਕ ਤਾਂ ਭਾਈ ਤੂੰ ਆ 2 ਸਾਲ ਮੂਹਰੇ ਰੱਖਦਾ, ਕਦੇ ਵੀ ਆਵੇਂ। ਹੁਣ ਰਹੇਗਾ ਕੈ ਕੁ ਦਿਨ ਮੇਰੇ ਕੋਲੇ?
ਹੁਣ ਤੇਰੇ ਲਵੀ ਆ ਮੈਂ ਹਜੇ 10-12 ਦਿਨ।
ਚੱਲ ਸ਼ੁਕਰ ਹੈ, ਮੇਰੇ ਤਾਂ ਜੀ ਲੱਗੂ ਦੋ।
ਹੋਰ ਮਾਂ, ਉੱਥੇ ਹੋਟਲ ਤੇ ਰੋਟੀ ਖਾ ਖਾ ਕੇ ਨਾ ਮੇਰਾ ਢਿੱਡ ਬੇਕਾਰ ਹੋਇਆ ਪਿਆ ਸੀ।
ਚੱਲ ਕੋਈ ਨਾ, ਮੇਰੀ ਤੇਰੀ ਸਬਜ਼ੀ, ਪਹਿਲਾਂ ਤੂੰ ਐਂ ਕਰ, ਕੱਪੜੇ ਬਦਲ, ਠੰਡੇ ਠੰਡੇ ਲਿਆਉਣੀ ਪਈ ਹੋਣੀ ਤੈਨੂੰ। ਪਹਿਲਾਂ ਜਾ ਕੇ ਲੀੜੇ ਬਦਲ, ਪਤਲੇ ਪਾ, ਇੰਨਾ ਤੇ ਜੈਖਾਨ ਚ ਗਰਮੀ ਆਉਂਦੀ ਐ।
ਉਹ ਕੋਈ ਨਾ ਮਾਂ, ਬਦਲ ਲੈਣਾ।
ਚੱਲ ਫਿਰ ਆਪਾਂ ਬਹਿ ਕੇ ਮਾਂ ਪੁੱਤ ਦੋ ਰੋਟੀ ਟੁੱਕ ਕਰਕੇ ਨਾ, ਖਾ ਪੀ ਕੇ ਬਹਿ ਕੇ ਮੰਜੇ ਤੇ ਗੱਲਾਂ ਕਰਾਂਗੇ। ਢਿੱਡ ਭਰਿਆ ਪਿਆ ਤੇਰੇ ਬਿਨਾਂ ਮੇਰਾ। ਹੋਰ।
ਚੱਲ ਮਾਂ, ਮੈਂ ਇੰਨੇ ਕੱਪੜੇ ਚੇਂਜ ਕਰਦਾ ਫਿਰ।
ਚੱਲ ਠੀਕ ਆ, ਚੰਗਾ।
ਅਜੇ ਵੀ ਗੁੱਸੇ ਆ ਯਾਰ? ਮਾਫ ਕਰ ਦੇ, ਦੇਖੀ ਮੈਨੂੰ ਐਂ ਕਿਉਂ ਕਰਦੀ ਆ? ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਦਾ, ਸੌਂਹ ਲੱਗੇ, ਇੱਕ ਵਾਰ ਮਾਫ ਕਰ ਦੇ ਮੈਨੂੰ। ਸੱਚੀ ਕਹਿਣਾ, ਮੈਂ ਕੋਈ ਨਸ਼ਾ ਨਹੀਂ ਕਰਦਾ ਯਾਰ।
ਹੁਣ ਤਾਂ ਨਾ ਮੈਨੂੰ ਤੁਹਾਡੀ ਗੱਲਾਂ ਤੇ ਯਕੀਨ ਜਿਹਾ ਹੀ ਨਹੀਂ ਹੁੰਦਾ।
ਇੱਕ ਵਾਰ ਯਕੀਨ ਤਾਂ ਕਰਕੇ ਦੇਖ, ਸੱਚੀ ਕਹਿਣਾ। ਮੇਰੀ ਗੱਲ ਸੁਣ, ਉਹ ਨਸ਼ਾ ਕਿਹੜੇ ਕੰਮ ਦਾ ਜਿਹਦੇ ਪਿੱਛੇ ਆਪਦਾ ਘਰ ਪੱਟਿਆ ਜਾਵੇ। ਸੱਚੀ ਕਹਿਣਾ, ਮੈਂ ਕੋਈ ਨਸ਼ਾ ਨਹੀਂ ਕਰਦਾ ਅੱਜ ਤੋਂ ਬਾਅਦ।
ਸੱਚੀ ਨਹੀਂ ਕਰਦੇ?
ਸੱਚੀ ਕਹਿਣਾ, ਮੈਂ ਕੋਈ ਨਸ਼ਾ ਨਹੀਂ ਕਰਦਾ, ਪਰ ਤੂੰ ਮੇਰੀ ਇੱਕ ਗੱਲ ਮੰਨੇਗੀ?
ਕੀ?
ਤੂੰ ਮੈਨੂੰ ਨੱਚ ਕੇ ਦਿਖਾਏਂਗੀ?
ਹੈਂ? ਤੁਹਾਡਾ ਦਿਮਾਗ ਖਰਾਬ ਹੈ? ਇਹ ਕੀ ਗੱਲ, ਨੱਚ ਕੇ ਦਿਖਾ ਕਹਿੰਦਾ?
ਮੇਰੀ ਗੱਲ ਸੁਣ, ਆਪਣੇ ਘਰੇ ਕਿਹੜਾ ਕੋਈ ਹੈਗਾ, ਆਪਾਂ ਦੋਏ ਜੀ ਆਂ। ਮੈਂ ਤੇਰੇ ਪਿੱਛੇ ਨਸ਼ਾ ਛੱਡ ਸਕਦਾ, ਐਡੀ ਗੱਲ ਕਰ ਸਕਦਾ, ਤੂੰ ਮੈਨੂੰ ਇੱਕ ਨੱਚ ਕੇ ਨਹੀਂ ਦਿਖਾ ਸਕਦੀ? ਐਂ ਕਿਉਂ ਕਰਦੀ ਐ?
ਮੈਂ ਤਾਂ ਕਦੇ ਨੱਚੀ ਨਹੀਂ ਹੈਗੀ, ਮੈਨੂੰ ਤਾਂ ਸੰਗ ਲੱਗਦੀ ਆ।
ਲੈ, ਸੰਗਣ ਵਾਲੀ ਕੀ ਗੱਲ ਆ? ਉਰੇ ਕਿਹੜਾ ਆਪਾਂ ਨੂੰ ਕੋਈ ਦੇਖਦਾ, ਆਪਾਂ ਦੋਏ ਜੀ ਆਂ। ਐਂ ਕਿਉਂ ਕਰਦੀ ਐ? ਕੋਈ ਨਾ, ਇੱਕ ਵਾਰ ਨੱਚ ਕੇ ਦਿਖਾ ਦੇ ਮੈਨੂੰ।
ਫਿਰ ਨੱਚਣਾ ਕਿਹੜਾ ਜ਼ਰੂਰੀ ਹੈ ਜੀ?
ਫੇਰ ਕੀ ਹੁੰਦਾ? ਐਂ ਕਿਉਂ ਕਰਦੀ ਐ ਦੇਖੀ?
ਚੰਗਾ।
ਚੱਲ ਨੱਚ, ਮੈਂ ਦੇਖੂੰਗਾ ਤੈਨੂੰ ਨੱਚਦੀ ਨੂੰ।
ਆਹ ਕੀ ਕਰੀ ਜਾਂਦੇ ਹੋ ਤੁਸੀਂ?
ਬਸ ਆਹੀ ਤਾਂ ਚਾਹੀਦੀ ਸੀ ਮੈਨੂੰ, ਆਹੀ ਚੀਜ਼ ਆ। ਬਣ ਗਿਆ ਕੰਮ, ਬਹਿ ਜਾ, ਬਹਿ ਜਾ, ਬਣ ਗਿਆ ਕੰਮ। ਤੂੰ ਸੋਚ ਕਮਲੀਏ, ਤੂੰ ਨੱਚ ਰਹੀ ਤੀ ਉਰੇ, ਮੈਂ ਤੇਰੇ ਤੇ ਪੈਸੇ ਵਾਰੇ ਨੇ। ਜਦੋਂ ਤੂੰ ਉੱਥੇ ਨੱਚੇਂਗੀ, ਕਿੰਨੀ ਦੁਨੀਆ ਪੈਸੇ ਵਾਰੂ ਤੇਰੇ ਤੋਂ, ਆਪਾਂ ਤਾਂ ਅਮੀਰ ਹੋ ਜਾਵਾਂਗੇ, ਅਮੀਰ।
ਮੈਂ ਤੁਹਾਡੀ ਗੱਲ ਨੂੰ ਸਮਝੀ ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਨਾਲੇ ਆ ਪੈਸੇ ਦੇਖਿਓ ਕਿੱਦਾਂ ਖੰਡਿਆ ਤੇ।
ਮੇਰੀ ਗੱਲ ਸੁਣ, ਵਿਆਹਾਂ 'ਚ ਆਰਕੈਸਟਰਾ ਜਿਹੀਆਂ ਨਹੀਂ ਹੁੰਦੀਆਂ, ਉਹ ਨੱਚਦੀਆਂ ਹੁੰਦੀਆਂ ਨੇ, ਉਹਨਾਂ ਉੱਤੋਂ ਦੀ ਪੈਸੇ ਵਾਰਦੇ ਹੁੰਦੇ ਨੇ। ਕਿੰਨੀਆਂ ਕਿੰਨੀਆਂ ਮੇਕਅਪ ਲਾ, ਕਿੰਨੀਆਂ ਕਿੰਨੀਆਂ ਸੋਹਣੀਆਂ ਹੁੰਦੀਆਂ ਨੇ ਉਹ।
ਉੱਥੇ ਨੱਚਿਆ ਕਰੇਂਗੀ ਤੂੰ। ਐ ਪੈਸੇ, ਆਪਣੇ ਕੋਲ ਪੈਸਾ ਤੇ ਪੈਸਾ ਹੋਊਗਾ।
ਤੁਹਾਡਾ ਦਿਮਾਗ ਖਰਾਬ ਹੈ? ਤੁਸੀਂ ਮੈਨੂੰ ਉਹਨਾਂ ਨਾਲ ਕੰਮ ਲਾਉਣਾ ਆ? ਆ ਚੱਕੋ ਪੈਸੇ।
ਉਹ ਬੌਲੀਏ, ਮੇਰੀ ਗੱਲ ਸੁਣ, ਦਿਮਾਗ ਤੇ ਬੋਝ ਪਾ, ਆਪਾਂ ਭੁੱਖੇ ਮਰ ਜਾਂਗੇ।
ਮੈਨੂੰ ਨਹੀਂ ਲੋੜ ਹੈਗੀ ਕੰਮ ਦੀ।
ਆਪਣੇ ਮੇਰੇ ਪਿੰਡ ਦੀ ਜਾਂਦੀ ਐ, ਉਹਨਾਂ ਨੇ ਕੋਠੀ ਪਾ ਲਈ ਆ ਸਿਆਲ 'ਚ, ਇੰਨੇ ਪੈਸੇ ਕਮਾਉਂਦੀ ਐ। ਮੈਂ ਉਹਦੇ ਨਾਲ ਕਰ ਲੂੰਗਾ ਗੱਲ, ਉਹਦੇ ਨਾਲ ਵਗ ਜਾ ਕਰੀ।
ਇਹੋ ਜਿਹੇ ਪੈਸੇ ਨਾਲ ਨਾ ਭੁੱਖੇ ਮਰ ਜਾਓ, ਚੰਗੀ ਗੱਲ ਹੈ, ਪਰ ਮੈਂ ਨਹੀਂ ਕਰਨਾ ਇਹ ਕੰਮ।
ਓਏ ਮੰਨ ਜਾ ਮੇਰੀ ਗੱਲ, ਦੇਖੀ ਮੈਂ ਤੇਰੇ ਪਿੱਛੇ ਦਾਰੂ ਛੱਡਤੀ ਯਾਰ, ਤੂੰ ਮੇਰੀ ਇੰਨੀ ਕੁ ਗੱਲ ਨਹੀਂ ਮੰਨ ਸਕਦੀ?
ਜੇ ਦਾਰੂ ਛੱਡਤੀ ਹੁਣ ਇਹਦਾ ਮਤਲਬ ਹੁਣ ਮੈਂ ਨੱਚਣ ਲੱਗ ਜਾ?
ਉਹ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਹੋਰ ਆਪਣਾ ਕੰਮ ਚੱਲਦਾ ਵੀ ਨਹੀਂ ਕੋਈ, ਕੀ ਕੰਮ ਕਰੀਏ ਇਹਦਾ ਦੱਸ ਦੇ। ਅੱਜ ਕੱਲ੍ਹ ਸਾਲਾ ਚੱਲਦੀ ਇਹੀ ਕੁਛ ਹੈ, ਇਹੀ ਕੁਛ ਦੇਖ ਕੇ ਰਾਜੀ ਨੇ।
ਹੋਰ ਕੰਮ ਥੋੜੇ ਨੇ ਦੁਨੀਆ ਦੇ?
ਉਹ ਜਿੰਨਾ ਮਰਜ਼ੀ ਕੰਮ ਕਰ ਲੈ, ਇਹੋ ਜਿਹੀ ਚੱਲਦਾ ਅੱਜ ਕੱਲ੍ਹ। ਨਾਲੇ ਉਹੀ ਤੈਨੂੰ ਭਾਸ਼ਣ ਦੇ ਕੇ ਜਾਣਗੇ, ਉਹੀ ਦੇਖਣਗੇ ਮੇਰੇ ਸਾਲੇ। ਨਾਲੇ ਤੂੰ ਕਿਉਂ ਨਹੀਂ ਸਮਝਦੀ? ਅੱਜ ਕੱਲ੍ਹ ਤਾਂ ਦੁਨੀਆ ਉਲਟ ਹੈ।
ਉਹ ਤਾਂ ਠੀਕ ਆ, ਪਰ ਮੈਂ ਕਿਹੜਾ ਕਿਸੇ ਨੂੰ ਜਾਣਦੀ ਆ? ਮੈਂ ਜਾਊਂ ਕਿਹਦੇ ਨਾਲ?
ਮੈਂ ਤੈਨੂੰ ਦੱਸ ਕੇ ਤਾਂ ਹਟਿਆ, ਉਹ ਆਪਣੇ ਪਰਲੇ ਵਿਹੜੇ ਆ, ਕੀ ਦੀ ਉਹਦਾ ਨਾਮ ਬਿੱਲਾ ਬੁੱਲਾ ਪਤਾ ਨਹੀਂ ਬਿੱਲੂ, ਉਹਦੇ ਘਰ ਵਾਲੀ ਜਾਂਦੀ ਹੈ। ਮੈਂ ਉਹਦੇ ਨਾਲ ਸੰਪਰਕ ਕਰਾ ਦੂੰ ਤੇਰਾ, ਉਹਦੇ ਨਾਲ ਵਗ ਜਾ ਕਰੀ।
ਮੈਨੂੰ ਡਰ ਜਿਹਾ ਲੱਗਦਾ ਬਹੁਤ।
ਓਹੋ, ਪਰ ਉਹ ਆਪਣੇ ਦਾ ਯਾਰ ਇੰਨਾ ਚਿਰ ਹੋ ਗਿਆ ਉਹਨੂੰ ਵਿਆਹੀ ਨੂੰ, ਕਿਉਂ ਡਰਦੀ ਐ? ਉਹ ਵੀ ਉਰੇ ਵਿਆਹੀ ਹੋਈ ਐ, ਤੂੰ ਵੀ, ਜੋੜੀ ਬਣ ਜੂ ਤੁਹਾਡੀ ਦੋਹਾਂ ਦੀ।
ਚਲ ਚੰਗਾ, ਦੇਖ ਲਾਂਗੀ।
ਠੀਕ ਐ, ਮੈਂ ਗੱਲ ਕਰਕੇ ਆਊਂ ਉਹਦੇ ਨਾਲ। ਬਣ ਗਿਆ ਕੰਮ, ਆਏ ਪੈਸੇ ਆਉਣਗੇ ਹੁਣ ਪੈਸੇ, ਤਰ੍ਹਾਂ ਤਰ੍ਹਾਂ ਦੀਆਂ ਦਾਰੂਆਂ ਪੀਆ ਕਰੂੰਗਾ ਹੁਣ, ਆਉਣ ਨਜ਼ਾਰਾ ਜ਼ਿੰਦਗੀ ਦਾ। ਆ ਸਮਾਂ ਸੂਆਂ ਤਾਂ ਮੈਂ ਮਿੱਟੇ 'ਚ ਤੋੜਦਾ ਨਾ ਮਿੱਟੇ 'ਚ, ਮੈਨੂੰ ਤਾਂ ਸਿਰਫ ਆਹ ਚਾਹੀਦਾ ਆਹਾ। ਹਾ ਹਾ ਵਾਹ ਓਏ ਗਾਂਧੀਆ, ਤੇਰੇ ਪਿੱਛੇ ਦੁਨੀਆ ਗੰਜਾ ਤੂੰ ਨਾ ਤਾਂ ਦੁਨੀਆ ਗੰਜੀ ਕਰ ਕਰ ਨਚਾ ਰੱਖੀ ਐ।